ਦੋਸਤੋ, ਠੱਗਾਂ ਦਾ ਕੰਮ ਆ ਠੱਗੀਆਂ ਮਾਰਨਾ। ਆਹ ਕੋਈ ਦੇਖੋ, ਲੱਖਾਂ ਰੁਪਈਆਂ ਦੀ ਠੱਗੀ ਮਾਰ ਗਿਆ ਤੇ ਵੀਡੀਓ ਕਰੋ ਚੈੱਕ।
ਦੋਸਤੋ, ਆਹ ਵੀਡੀਓ ਪੂਰੀ ਵੇਖਿਓ, ਐਂਡ ਤੱਕ ਵੇਖਿਓ ਤਾਂ ਕਿ ਤੁਹਾਨੂੰ ਪੂਰੀ ਸਮਝ ਲੱਗ ਸਕੇ। ਪਹਿਲਾਂ ਤਾਂ ਆਨਲਾਈਨ ਠੱਗੀਆਂ ਹੁੰਦੀਆਂ ਸੀ, ਹੁਣ ਤਾਂ ਬਾਏ ਹੈਂਡ ਠੱਗੀਆਂ ਹੋਣ ਲੱਗ ਪਈਆਂ। ਆ ਕਿਸੇ ਭਰਾ ਨੇ ਵੀਹ ਲੱਖ ਦੀ ਗੱਡੀ ਵੇਚੀ ਸੀਗੀ ਤੇ ਉਹਨੂੰ ਚਾਰ ਗੁੱਟੀਆਂ ਦੇ ਕੇ ਪੰਜ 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 ਲੱਖ ਦੀਆਂ, ਪੰਜ ਪੰਜ ਸੌ ਦੇ ਨੋਟਾਂ ਦੀਆਂ। ਬੜੇ ਸ਼ਾਤਰ ਤਰੀਕੇ ਨਾਲ ਠੱਗੀ ਮਾਰੀ ਆ ਬਾਈ ਨਾਲ। ਉਹ ਤਾਂ ਜਦੋਂ ਬੈਂਕ 'ਚ ਬੰਦਾ ਪੈਸੇ ਜਮ੍ਹਾਂ ਕਰਾਉਣ ਗਿਆ, ਉਹਨਾਂ ਨੇ ਗੱਡੀਆਂ ਖੋਲ੍ਹ ਕੇ ਵੇਖੀਆਂ, ਉਦੋਂ ਪਤਾ ਲੱਗਿਆ ਗੱਡੀਆਂ ਇਸ ਹਿਸਾਬ ਨਾਲ ਬਣਾਈਆਂ ਗਈਆਂ, ਸਾਈਡ ਤੋਂ ਵੀ ਉਵੇਂ ਨੁੱਕਰਾਂ ਪੰਜ ਪੰਜ ਸੌ ਨੋਟਾਂ ਦੀਆਂ ਜਿਵੇਂ ਲਾਈਨਾਂ ਹੁੰਦੀਆਂ, ਨੁੱਕਰਾਂ ਦਾ ਕਲਰ ਹੁੰਦਾ ਸਾਈਡ ਤੋਂ, ਉਵੇਂ ਪੂਰੀ ਝਲਕ ਪੈਂਦੀ ਹੈ।
पेन पड़ा पेन।
ਵੇਖਣ ਨੂੰ ਲੱਗਦਾ ਵੀ ਪੰਜ ਪੰਜ ਨੋਟ ਸੌ ਦੋ ਨੋਟਾਂ ਦੀਆਂ ਗੱਡੀਆਂ ਵਿੱਚ ਦਸ ਕੜਕਦੇ ਕੜਕਦੇ ਨੋਟਾਂ ਦੀਆਂ, ਪਰ ਬੰਦੇ ਨੂੰ ਵੀਹ ਲੱਖ ਰੁਪਏ ਦਾ ਚੂਨਾ ਲੱਗ ਗਿਆ। ਚਾਰ ਹਜ਼ਾਰ ਰੁਪਇਆ ਦੇ ਕੇ ਵੀਹ ਲੱਖ ਦੀ ਗੱਡੀ ਲੈ ਗਏ। ਤੇ ਇੰਨਾ ਮੋਟਾ ਪੋਲੀਥੀਨ ਲਾਇਆ ਵੀ ਛੇਤੀ ਬੰਦਾ ਖੋਲ੍ਹ ਨਾ ਸਕੇ। ਇੱਕ ਨੋਟ ਗੱਡੀ ਦੇ ਉੱਪਰ ਪੰਜ ਸੌ ਦਾ ਲੱਗਿਆ ਹੋਇਆ, ਇੱਕ ਨੀਚੇ ਲੱਗਿਆ, ਵਿੱਚ ਸਾਰੀਆਂ ਗੱਡੀਆਂ ਸਫੇਦ ਪੇਪਰ ਆ, ਖਾਲੀ ਪੇਪਰ, ਵਾਈਟ ਪੇਪਰ, ਤੇ ਨੁੱਕਰਾਂ ਤੇ ਰੰਗ ਕੀਤਾ, ਲਾਈਨਾਂ ਵੱਜੀਆਂ ਹੋਈਆਂ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ, ਤਾਂ ਕਿ ਕਿਸੇ ਹੋਰ ਵੀਰ ਨਾਲ ਠੱਗੀ ਨਾ ਵੱਜੇ। ਕਦੇ ਵੀ ਆਪਾਂ ਪੇਮੈਂਟ ਕਿਸੇ ਤੋਂ ਲੈਣ ਜਾਂਦੇ ਹਾਂ ਜਾਂ ਦੇਣ ਜਾਂਦੇ ਹਾਂ, ਆਪਦੀ ਤਸੱਲੀ ਕਰੋ ਪੂਰੀ, ਕੋਲੇ ਬਹਿ ਕੇ ਭਾਵੇਂ ਘੰਟਾ ਲੱਗ ਜੇ, ਨੋਟ ਗਿਣ ਕੇ ਲਓ, ਚੰਗੀ ਤਰ੍ਹਾਂ ਪਰਖ ਕੇ ਲਓ, ਤਾਂ ਕਿ ਠੱਗੀ ਤੋਂ ਬਚ ਸਕੀਏ। ਇਹ ਗੱਡੀ ਖੋਲ੍ਹ ਕੇ ਤੁਹਾਨੂੰ ਦੇਖੋ ਵੀ ਕਿੰਨੇ ਸ਼ਾਤਰ ਤਰੀਕੇ ਨਾਲ ਬੰਦੇ ਨੇ ਠੱਗੀ ਹੋਈ ਹੈ।
स्टैंड भी लगा रखी है।
ਉੱਤੇ ਬਕਾਇਦਾ ਬੈਂਕ ਦੀਆਂ ਮੋਹਰਾਂ ਲੱਗੀਆਂ ਹੋਈਆਂ, ਸੀਰੀਅਲ ਨੰਬਰ ਲਿਖਿਆ ਹੋਇਆ, ਹਰੇਕ ਗੱਡੀ 'ਤੇ ਬੈਂਕ ਦੀ ਮੋਹਰ ਲੱਗੀ ਹੋਈ ਹੈ। ਇਹਦਾ ਬੰਦਾ ਬੈਂਕ 'ਚ ਜਮ੍ਹਾਂ ਕਰਾਉਣ ਜਾ ਵੜਿਆ ਤਾਂ ਉਹਨਾਂ ਨੂੰ ਫਿਰ ਪਤਾ ਲੱਗਿਆ ਵੀ ਠੱਗੀ ਹੋਈ ਹੈ। ਦੇਖੋ ਕਿੰਨਾ ਹਾਰਡ ਪੋਲੀਥੀਨ ਲਾਇਆ ਹੋਇਆ ਉੱਤੇ ਵੀ ਛੇਤੀ ਬੰਦਾ ਖੋਲ੍ਹ ਨਾ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਦੀ ਕਮੈਂਟਾਂ ਵਿੱਚ ਰਾਏ ਵੀ ਦਿਓ। ਪਹਿਲਾਂ ਤਾਂ ਫੋਨਾਂ 'ਤੇ ਠੱਗੀਆਂ ਹੁੰਦੀਆਂ ਸੀ, ਹੁਣ ਤਾਂ ਬਾਏ ਹੈਂਡ ਹੋਣ ਲੱਗ ਪਈਆਂ। ਦੇਖੋ ਪੇਪਰ ਨੂੰ ਕਿਸ ਕਿਸ ਢੰਗ ਨਾਲ ਡਿਜ਼ਾਈਨ ਕੀਤਾ, ਨੁੱਕਰਾਂ ਉਸ ਹਿਸਾਬ ਨਾਲ ਪੰਜ ਸੌ ਦੀਆਂ ਬਣਾਈਆਂ, ਬਾਕੀ ਸਾਰੇ ਖਾਲੀ ਪੇਪਰ ਆ। ਦਸੇ ਗੱਡੀਆਂ ਦੇ ਵਿੱਚ ਕੋਈ ਹੈ ਨਹੀਂ ਗਾ ਨੋਟ, ਸਿਰਫ ਇੱਕ ਉੱਤੇ ਆ ਤੇ ਇੱਕ ਥੱਲੇ ਆ। ਚਾਰ ਪੈਕਟਾਂ ਦੇ ਵਿੱਚ ਸਿਰਫ ਚਾਰ ਹਜ਼ਾਰ ਰੁਪਈਆ ਨਿਕਲਿਆ। ਚਾਰ ਹਜ਼ਾਰ ਰੁਪਏ 'ਚ ਬੰਦੇ ਤੋਂ ਗੱਡੀ ਠੱਗੀ ਮਾਰ ਕੇ ਲੈ ਗਏ ਆ। ਦੇਖੋ ਸਾਰੇ ਖਾਲੀ ਪੇਪਰ ਆ।
ਬਕਾਇਦਾ ਸੀਰੀਅਲ ਨੰਬਰ, ਬੈਂਕ ਦੀਆਂ ਮੋਹਰਾਂ, ਇੱਟਾਂ ਜਿਹੜੀਆਂ ਲੱਗੀਆਂ ਹੋਈਆਂ, ਸਾਰੇ ਲੱਗੇ ਹੋਏ ਆ।
ਠੱਗ ਦੇਖ ਲਓ ਕਿੱਥੋਂ ਤੋਂ ਕਿੱਥੋਂ ਤੱਕ ਪਏ ਨੇ। ਆਨਲਾਈਨ ਛੱਡੋ, ਹੁਣ ਤਾਂ ਬਾਏ ਹੈਂਡ ਵੀ ਠੱਗੀਆਂ ਹੋਣ ਲੱਗ ਗਈਆਂ। ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਦੋਸਤੋ, ਧੰਨਵਾਦ।